ਔਖਾ ਕੰਮ ਭੁਰਾ ਆ ਰਿਹਾ ਸਹੀ। ਆ ਦੇਖੋ ਕਿਸ ਤਰੀਕੇ ਨੀਵਾਂ ਨੀਵਾਂ ਹੋ ਕੇ ਜਾਣਾ ਪਊਗਾ। ਆ ਜਾਓ, ਓਏ ਹੋਏ, ਚਲੋ ਚਲੋ, ਆ ਗਈ ਆ ਗਈ ਆ ਗਈ ਆ ਗਈ। ਸਿਰ ਨਾ ਤਾਂ ਚੱਕ ਲਓ, ਸਿਰ ਤਾਂ ਬਹੁਤ ਜ਼ੋਰ ਦੀ ਵੱਜੂਗਾ। ਕੈਮਰਾਮੈਨ ਦਾ ਕੰਮ ਔਖਾ। ਆ ਆਖਰੀ ਪੜਾਓ ਆ ਇੱਧਰਲੇ ਪਾਸੇ। I S O ਵਧਾ ਲੂਗਾ ਥੋੜ੍ਹਾ ਜਿਹਾ, ਹਨੇਰੇ 'ਚ ਆਪਾਂ ਨੂੰ ਜਾਣਾ ਪਊਗਾ। ਆ ਦਰਸ਼ਕੋ, ਵੇਦ ਰਿਸ਼ੀ ਵੇਦ ਵਿਆਸ ਜੀ ਦੀ ਗੁਫਾ ਵਾ ਦੱਸੀ ਜਾਂਦੀ ਵੀ ਜਿਨ੍ਹਾਂ ਨੇ ਮਹਾਭਾਰਤ ਗ੍ਰੰਥ ਦੀ ਰਚਨਾ ਕੀਤੀ ਸੀ ਰਿਸ਼ੀ ਵੇਦ ਵਿਆਸ ਤੇ, ਜਿਨ੍ਹਾਂ ਦੇ ਨਾਂ ਤੇ ਹੀ ਬਿਲਾਸਪੁਰ ਸ਼ਹਿਰ ਵਸਿਆ ਸੀਗਾ। ਦਰਸ਼ਕੋ, ਇਸ ਵਕਤ ਨਾ ਅਸੀਂ ਰਿਸ਼ੀ ਵੇਦ ਵਿਆਸ ਦੀ ਗੁਫਾ ਵੱਲ ਚੱਲੇ ਹਾਂ। ਤੁਹਾਨੂੰ ਮੈਂ ਦੱਸਦੇ ਵੀ ਹਜ਼ਾਰਾਂ ਸਾਲ ਪੁਰਾਣੀ ਗੁਫਾ ਦੱਸੀ ਜਾਂਦੀ ਆ। ਰਿਸ਼ੀ ਵੇਦ ਵਿਆਸ ਜੀ ਉਹ ਸੀ ਜਿਨ੍ਹਾਂ ਨੇ ਮਹਾਭਾਰਤ ਗ੍ਰੰਥ ਦੀ ਰਚਨਾ ਕੀਤੀ ਸੀਗੀ। ਤੇ ਇਸ ਵਕਤ ਅਸੀਂ ਹੈ ਕਿੱਥੇ ਆ? ਬਿਲਾਸਪੁਰ ਦੇ ਵਿੱਚ ਆ, ਜਿਹਨੂੰ ਕਿ ਕਹਿਲੂਰ ਰਿਆਸਤ ਕਿਹਾ ਜਾਂਦਾ ਵੀ ਕਹਿਲੂਰ ਰਿਆਸਤ ਦੀ ਇਹ ਰਾਜਧਾਨੀ ਸੀਗੀ, ਜਿੱਥੇ ਕਿਹਾ ਜਾਂਦਾ ਭੀਮ ਚੰਦ ਹੋਣਾ ਦਾ ਰਾਜ ਸੀ। ਭੀਮ ਚੰਦ ਦੇ ਵੱਡੇ ਵਡੇਰੇ ਕਲਿਆਣ ਚੰਦ ਹੋਣਾ ਦਾ ਰਾਜ ਸੀਗਾ। ਕਲਿਆਣ ਚੰਦ ਹੋਣੀ ਉਹ ਸੀ ਜਿਨ੍ਹਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਹਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੱਢ ਕੇ ਲਿਆਂਦਾ ਸੀ ਬਾਹਰ, ਮਤਲਬ ਬਰੀ ਕਰਾਇਆ ਸੀਗਾ। ਤੇ ਉਹਨਾਂ ਦੇ ਇਲਾਕੇ ਦੇ ਵਿੱਚ ਆ ਜਿਹੜਾ ਵੇਦ ਵਿਆਸ ਸੀ ਰਿਸ਼ੀ ਜੀ, ਉਹਨਾਂ ਦੇ ਨਾਂ ਤੇ ਕਹਿੰਦੇ ਵੀ ਬਿਲਾਸਪੁਰ ਸ਼ਹਿਰ ਵਸਿਆ ਸੀਗਾ, ਇੱਦਾਂ ਮਾਨਤਾ ਵਾ। ਇੱਧਰਲੇ ਪਾਸੇ ਆ ਆਪਣੀ ਗੋਬਿੰਦ ਸਾਗਰ ਝੀਲ ਆ ਗਈ ਆ, ਪਰਲੇ ਪਾਸੇ ਤੁਹਾਨੂੰ ਨਜ਼ਰ ਆ ਜਾਊਗੀ ਗੋਬਿੰਦ ਸਾਗਰ ਝੀਲ ਬਣੀ ਹੋਈ ਆ। ਤੇ ਆਹ ਸਾਨੂੰ ਲੋਕਲ ਬੰਦੇ ਕਹਿੰਦੇ ਵੀ ਤੁਹਾਨੂੰ ਅਸੀਂ ਘੁਮਾ, ਕਿਸ ਤਰਫ ਜਾਣਾ ਹੈ? ਇਸ ਤਰਫ ਜਾਣਾ ਹੈ। ਇੱਧਰਲੇ ਪਾਸੇ ਚੱਲਦੇ ਹਾਂ, ਦੇਖਦੇ ਹਾਂ ਵੀ ਕਿਵੇਂ ਆ ਗੱਲਬਾਤ। ਆ ਜਾਓ ਆ ਜਾਓ, ਦੇਖਦੇ ਹਾਂ। ਖੋਲ ਸਕ ਜਾ ਸਕਦੇ ਅੰਦਰ? ਕੁੰਡਾ ਲੱਗਿਆ ਹੋਇਆ, ਅੰਦਰੋਂ ਵੀ ਲੱਗਿਆ ਹੋਇਆ। ਆਜੋ ਆਜੋ, ਚੱਲ ਗਏ। ਕਹਿੰਦੇ ਵੀ ਉੱਥੇ ਵਾਹਵਾ ਪੁਰਾਣੀ ਬਣੀ ਹੋਈ ਆ। ਆਜੋ, ਮੈਂ ਕਿਹਾ ਚੱਲ ਕੇ ਆਈਏ। ਤੇ ਦੂਜੀ ਗੱਲ, ਵੇ ਬਿਆਸ ਤੋਂ ਹੀ ਬਿਲਾਸਪੁਰ ਨਾਂ ਪਿਆ ਸੀਗਾ। ਆ ਇੱਧਰਲੇ ਪਾਸੇ ਦਰਿਆਈ ਏਰੀਆ ਆ ਗਿਆ। ਇਹ ਮੀਂਹ ਕਣੀ ਦੇ ਵਿੱਚ ਤਾਂ ਇਹ ਰਿਸਕੀ ਹੋ ਜਾਂਦਾ ਵਾ, ਪੱਥਰ ਡਿੱਗਣ ਲੱਗ ਜਾਂਦੇ ਆ ਪਾ ਤੋਂ। ਤਾਂ ਮੈਂ ਕਿਹਾ ਵੀ ਇੱਦਾਂ ਆਹ ਮੌਸਮ ਸਹੀ ਆ। ਇਸ ਵਕਤ ਅਸੀਂ ਮਈ ਦੇ ਵਿੱਚ ਆ। ਸਹੀ ਕਾਹਦਾ ਵਾ, ਮਤਲਬ ਕਹਿ ਸਕਦੇ ਕਿ ਰਮਣੀਕ ਨਹੀਂ ਗਾ ਇੰਨਾ ਹੁਣ, ਮਤਲਬ ਆਉਣੀ ਜਾਣੀ ਸੌਖੀ ਆ। ਬਰਸਾਤਾਂ ਤੋਂ ਬਾਅਦ ਥੋੜ੍ਹਾ ਜਿਹਾ ਰਮਣੀਕ ਵੱਧ ਬਣ ਜਾਂਦਾ। ਆਜੋ ਚੱਲ ਕੇ ਦੇਖੀਏ ਕਿਹੜੇ ਪਾਸੇ ਗੁਫਾ ਦੱਸੀ ਜਾਂਦੀ ਆ। ਤੇ ਮੈਂ ਕਿਹਾ ਵੀ ਗੇੜਾ ਕੱਢ ਕੇ ਆਉਣਾ ਹੀ ਆਉਣਾ ਵਾ, ਕਿਉਂਕਿ ਅਸੀਂ ਗਾਂਹ ਚੱਲੇ ਸੀ ਹੋਰ ਹਿਸਟੋਰੀਕਲ ਚੀਜ਼ਾਂ ਫਿਲਮਾਉਣ, ਹਿਸਟੋਰੀਕਲ ਤੇ ਕੁਝ ਮਿਥਿਹਾਸਕ। ਆਜੋ। ਆਹ ਤਾਂ ਦੇਖਿਓ ਵੀ ਗੋਪੀ ਵੀਰੇ ਕਿ ਹਿਸਾਬ ਕਿਤਾਬ ਦਾ ਮਾਹੌਲ ਆ। ਕਿਸ ਤਰਫ ਜਾਣਾ ਹੈ? सीधे हैं, सीधे सीधे। ਜਵਾਕ ਨਿੱਕੇ ਨਿੱਕੇ ਨਾਲ ਆਏ, ਕਹਿੰਦੇ ਅੰਕਲ ਆਪਕੇ ਸਾਥ ਚਲੇਂਗੇ ਦਿਖਾਣੇ ਕੇ ਲਈ। ਮੈਂ ਕਿਹਾ ਵੀ ਆਜੋ ਫਿਰ ਕਰਾਂ। ਕੰਡੇ ਸੀ ਇਹ ਚ। ਆਜੋ।
ਆਜੋ ਚੱਲ ਗਏ, ਦੇਖੀਏ ਵੀ ਕਿੱਥੇ ਬਣੀਆਂ ਨੇ ਗੁਫਾਵਾਂ। ਆਹ ਦਰਸ਼ਕੋ, ਗੁਫਾਵਾਂ ਨੇ ਪੁਰਾਣੀਆਂ ਦੱਸਿਆ ਜਾਂਦਾ ਵਾ ਕੁਝ, ਪਰ ਉਰੇ ਨਵਾਂ ਨਿਰਮਾਣ ਕਰਾਤਾ, ਪਰ ਜਿੰਨੀਆਂ ਕੁ ਹੈਗੀਆਂ ਇਹ ਪੁਰਾਣੀਆਂ ਨੇ। ਆਹ ਇੱਧਰਲੇ ਪਾਸੇ ਕਦੇ ਕਾਫੀ ਮਤਲਬ ਰਿਸ਼ੀ ਮੁਨੀ ਰਹਿ ਕੇ ਇੱਥੇ ਮ- ਮਤਲਬ ਭਗਤੀ ਕਰਦੇ ਰਹੇ ਆ। ਰਿਸ਼ੀਆਂ ਮੁਨੀਆਂ ਦੀਆਂ ਗੁਫਾਵਾਂ ਨੇ। ਆ ਮਤਲਬ ਰੰਗ ਰੋਗਨ ਇੱਥੋਂ ਦੇ ਸੇਵਾਦਾਰਾਂ ਨੇ ਕਿਸੇ ਨੇ ਕਰਾਤਾ ਹੋਊਗਾ। ਤੇ ਇਦੋਂ ਬਿਨਾਂ ਤਾਂ ਵਾਲੇ ਪਾਸੇ ਵੀ ਚੱਲਦਾ ਮੈਂ। ਆਹ ਦੇ ਆਹ ਗੁਫਾਵਾਂ ਨੇ ਰਿਸ਼ੀ ਵੇਦ ਵਿਆਸ ਜੀ ਦੀਆਂ ਦੱਸੀਆਂ ਜਾਂਦੀਆਂ। ਉੱਤਰ ਜਾਣਾ ਔਖਾ ਕੰਮ ਭੁਰਾ ਆ ਰਿਹਾ ਸਹੀ। ਆ ਦੇਖੋ ਕਿਸ ਤਰੀਕੇ ਨੀਵਾਂ ਨੀਵਾਂ ਹੋ ਕੇ ਜਾਣਾ ਪਊਗਾ। ਆ ਜਾਓ, ਓਏ ਹੋਏ, ਚਲੋ ਚਲੋ, ਆ ਗਈ ਆ ਗਈ ਆ ਗਈ ਆ ਗਈ। ਸਿਰ ਨਾ ਤਾਂ ਚੱਕ ਲਓ, ਸਿਰ ਤਾਂ ਬਹੁਤ ਜ਼ੋਰ ਦੀ ਵੱਜੂਗਾ। ਕੈਮਰਾਮੈਨ ਦਾ ਕੰਮ ਔਖਾ। ਆ ਆਖਰੀ ਪੜਾਓ ਆ ਇੱਧਰਲੇ ਪਾਸੇ। I S O ਵਧਾ ਲੂਗਾ ਥੋੜ੍ਹਾ ਜਿਹਾ, ਹਨੇਰੇ 'ਚ ਆਪਾਂ ਨੂੰ ਜਾਣਾ ਪਊਗਾ। ਆ ਦਰਸ਼ਕੋ, ਵੇਦ ਰਿਸ਼ੀ ਵੇਦ ਵਿਆਸ ਜੀ ਦੀ ਗੁਫਾ ਵਾ ਦੱਸੀ ਜਾਂਦੀ ਵੀ ਜਿਨ੍ਹਾਂ ਨੇ ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ ਸੀ ਰਿਸ਼ੀ ਵੇਦ ਵਿਆਸ ਤੇ, ਜਿਨ੍ਹਾਂ ਦੇ ਨਾਂ ਤੇ ਹੀ ਬਿਲਾਸਪੁਰ ਸ਼ਹਿਰ ਵਸਿਆ ਸੀਗਾ। ਗੁੱਪੀ ਵੀਰੇ ਨੂੰ ਅੰਦਰੋਂ ਕਰਕੇ ਦਿਖਾ ਸਕਦੇ ਹੋ? ਮਾੜਾ ਜਿਹਾ ਲੰਘ ਜਿਓ, ਕਿਉਂਕਿ ਥਾਂ ਭੀੜਾ ਵਾ, ਦੋ ਜਣਾਂ ਨੂੰ ਔਖਾ ਹੋਊਗਾ।
ਕੁਝ ਦੇਖ ਲਿਆ, ਕੁਝ ਹੋਵੇ ਨਾ।
ਤੇ ਦੇਖ ਲੈਣਾ ਮਾੜਾ ਜਿਹਾ ਵੀ ਕੋਈ ਹੋਵੇ ਨਾ। ਤੇ ਇੱਥੇ ਹੀ ਖੜ ਕੇ ਤੁਸੀਂ ਸੀਨ ਲੈ ਕੇ ਦਿਖਾ ਦਿਓ ਵੀ ਆਹ ਦੇਖੋ ਵੀ ਅੰਦਰੋਂ ਤੁਸੀਂ ਗੁਫਾ ਦੇਖ ਰਹੇ ਹੋ ਰਿਸ਼ੀ ਵੇਦ ਵਿਆਸ ਜੀ ਦੀ, ਜਿਨ੍ਹਾਂ ਨੇ ਕਹਿ ਸਕਦੇ ਹਾਂ ਕਿ ਮਹਾਂਭਾਰਤ ਗ੍ਰੰਥ ਦੀ ਰਚਨਾ ਕੀਤੀ ਸੀਗੀ। ਤੇ ਤੇ ਅੱਜ ਉੱਧਰਲੇ ਪਾਸੇ ਆਪਾਂ ਦਿਖਾ ਦਈਏ, ਹੋਰ ਪਾਸੇ ਰਾਹ ਕਿਹੇ ਜਿਹਾ ਸੀ ਦਿਖਾ ਦਈਏ। ਇੱਥੋਂ ਵਿਊ ਮਗਰਲੇ ਪਾਸੇ। ਗੋਪੀ ਵੀਰੇ ਕੈਮਰਾ ਕਰਿਓ। ਤੇ ਇੱਧਰਲੇ ਪਾਸੇ I S O ਜ਼ਿਆਦਾ ਹੋਊਗਾ, ਘਟਾ ਲਓ ਥੋੜਾ ਜਿਹਾ। ਬਈ ਆਹ ਇੱਧਰਲੇ ਪਾਸੇ ਦਰਿਆ ਵਾ, ਆ ਸਿਰ ਲੱਗ ਰਿਹਾ, ਮਤਲਬ ਇੰਨਾ ਹੀ ਉੱਚਾ ਹੋਇਆ ਜਾ ਸਕਦਾ ਵਾ, ਮਤਲਬ ਬਹੁਤ ਨੀਵੇਂ ਥਾਂ ਤੇ, ਮਤਲਬ ਬਹੁਤ ਕਹਿ ਸਕਦੇ ਆ ਕਿ ਕੰਜਾ ਭੀੜੀ ਜੀ ਥਾਂ ਵਾ। ਆਹ ਰਾਹ ਵਾ ਮੁੜਨ ਵਾਸਤੇ ਇੱਥੋਂ ਦਾ। ਆਹ ਲੈ, ਆ ਨਿੱਕੇ ਨਿੱਕੇ ਰਾਹਾਂ ਥਾਣੀ ਆਪਾਂ ਇੱਥੇ ਆਏ ਸੀਗੇ। ਆਹ ਦੇਖ ਸਕਦੇ ਹੋ। ਤੇ ਇਹ ਬਿਲਾਸਪੁਰ ਦੇ ਵਿੱਚ ਆ, ਬਿਲਾਸਪੁਰ Himachal Pradesh ਦੇ ਵਿੱਚ ਆ ਜਾਂਦਾ। ਆ ਛੱਤਾਂ ਦਿਖਾ ਦਿਓ ਮਾੜੀਆਂ। ਛੱਤਾਂ ਦਾ ਕਾਹਦੀਆਂ, ਪੱਥਰ ਹੀ ਕੱਟ ਕੱਟ ਕੇ ਬਣਾਏ ਹੋਏ ਆ ਸਾਰੇ। ਤੁਸੀਂ ਦੇਖ ਸਕਦੇ ਹੋ, ਕਮਾਲ ਦਾ ਨਜ਼ਾਰਾ ਸੀ। ਇਧਰਲੇ ਪਾਸੇ ਦਰਿਆ ਆ ਗਿਆ ਥੱਲੇ। ਇੱਧਰ ਬਿਨਾਂ ਹੋਰ ਵੀ ਹੈਗੀਆਂ ਸੀਗੀਆਂ ਪੱਥਰ ਦੀਆਂ ਬਣਾਈਆਂ ਹੋਈਆਂ ਕੁਛ, ਮਤਲਬ ਇਦਾਂ ਦੀ ਵੀ ਆਹ ਇੱਧਰਲੇ ਪਾਸੇ ਨਜ਼ਰ ਆ ਜਾਣਗੀਆਂ। ਆਹ ਦੇਖੋ, ਇੱਧਰਲੇ ਪਾਸੇ ਵੀ ਸੀ, ਕਿਉਂਕਿ ਵੇਦ ਰਿਸ਼ੀ ਜੀ ਇਕੱਲੇ ਤਾਂ ਹੋਣੇ ਨਹੀਂ ਕਿ ਨਾਲ ਹੋਰ ਵੀ ਬ- ਕਹਿ ਸਕਦੇ ਕਿ ਚੇਲੇ ਹੋਣਗੇ, ਹੋਰ ਵੀ ਹੋਣਗੇ। ਇਸ ਕਰਕੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਵੀ ਸਮਝ ਲਓ ਕਿ ਪੂਰਾ ਹੀ ਕੀਤਾ ਹੋਇਆ ਸੀਗਾ। ਦਰਸ਼ਕੋ, ਬਿਲਾਸਪੁਰ ਦੇ ਵਿੱਚ ਸੀ ਅਸੀਂ, ਰਿਸ਼ੀ ਵੇਦ ਵਿਆਸ ਜੀ ਦੀਆਂ ਗੁਫਾਵਾਂ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।